ਅੰਮ੍ਰਿਤਸਰ ਦਾ ਗੁਰੂ ਨਾਨਕ ਦੇਵ ਹਸਪਤਾਲ ਅਕਸਰ ਆਪਣੀ ਗਲਤੀਆਂ ਕਾਰਨ ਚਰਚਾ ਵਿੱਚ ਰਹਿੰਦਾ ਹੈ, ਜਿੱਥੋਂ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਹਸਪਤਾਲ ਦੀਆਂ ਸਰਕਾਰੀ ਗੱਡੀਆਂ ਹੋਣ ਦੇ ਬਾਵਜੂਦ ਦਵਾਈਆਂ ਦੀ ਸਪਲਾਈ ਰਿਕਸ਼ੇ ਉੱਪਰ ਕੀਤੀ ਜਾ ਰਹੀ ਸੀ। ਜਦੋਂ ਪੱਤਰਕਾਰਾਂ ਨੇ ਹਸਪਤਾਲ ਮੁਲਾਜ਼ਮਾਂ ਨਾਲ ਗੱਲ ਕੀਤੀ ਤਾਂ ਆਪਣਾ ਚਿਹਰਾ ਲੁਕਾਉਂਦੇ ਨਜ਼ਰ ਆਏ ਤੇ ਕੈਮਰੇ ਤੋਂ ਭੱਜਦੇ ਨਜ਼ਰ ਆਏ। ਦੱਸ ਦਈਏ ਕਿ ਸਰਕਾਰੀ ਹਸਪਤਾਲ ਕਈ ਜ਼ਿਲ੍ਹਿਆਂ ਨੂੰ ਮੈਡੀਕਲ ਸੁਵਿਧਾਵਾਂ ਦੇਣ ਲਈ ਜਾਣਿਆ ਜਾਂਦਾ ਹੈ, ਪਰ ਆਪਣੀਆਂ ਮੁਲਾਜ਼ਮਾਂ ਦੀ ਨਾਕਾਮੀਆਂ ਦੇ ਚੱਲਦੇ ਸੁਰਖੀਆਂ ਵਿੱਚ ਰਹਿੰਦਾ ਹੈ।
ਲਖਵੀਰ ਸਿੰਘ, ਮੈਡੀਕਲ ਜਾਣੀ ਦਵਾਈਆਂ ਜੀ।
ਤੇ ਬਾਈ, ਕਿਹੜੀ ਜਗ੍ਹਾ ਤੇ ਤੁਸੀਂ ਲੈ ਕੇ ਰਿਕਸ਼ਾ ਤੇ ਕਿੱਥੇ?
ਇਹ ਲੈ ਕੇ ਆਏ ਮੁੰਡੇ।
ਜੀ, ਮੈਡੀਕਲ ਕਾਲਜ ਕੋਈ ਆਪਣੇ ਹਸਪੀਟਲ ਦੀ ਕੋਈ ਵੈਨ
ਇਹ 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 IT centre ਨਾਲ ਹੀ ਥੱਲੇ ਆ।
ਨਹੀਂ, ਰਕਸ਼ਾ ਅਲਾਉਡ ਹੈਗਾ ਅੰਦਰ ਹਸਪੀਟਲ?
ਇਹ ਪਤਾ ਨਹੀਂ, ਪੁੱਛ ਲੈਣਾ ਮੁੰਡੇ ਨੂੰ।
ਨਹੀਂ ਨਹੀਂ, ਇੱਕ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ ਗਿਆ ਤੁਹਾਡੇ ਕਿੱਥੇ ਲਿਆਂਦਾ ਰਿਕਸ਼ਾ ਤੁਸੀਂ?
ਇੱਕ ਮੁੰਡੇ ਨੂੰ ਇੱਕ ਮੁੰਡੇ ਨੂੰ ਪੁੱਛ ਲਓ ਮੁੰਡੇ ਨੂੰ।
ਮਜੀਠਾ ਤੋਂ।
ਨਹੀਂ ਨਹੀਂ, ਕਿਹੜੀ ਜਗ੍ਹਾ ਤੇ ਲੈ ਕੇ ਆਏ ਤੁਸੀਂ?
ਅਸੀਂ ਜੀ ਇੱਥੋਂ ਹਸਪਤਾਲੋਂ ਆਏ ਹਾਂ।
ਤੁਸੀਂ ਅੰਦਰ ਲਿਆਂਦਾ?
ਇਸ ਟਾਈਮ ਕਿਹੜੀ ਜਗ੍ਹਾ ਤੇ ਲੈ ਕੇ ਆਏ ਹੋ ਇਹ ਰਿਕਸ਼ਾ ਤੁਸੀਂ?
ਅਸੀਂ ਇੱਥੇ ਗੁਰੂ ਨਾਨਕ ਹਸਪਤਾਲ।
ਅੱਛਾ, ਇਹ ਕੀ ਕਰ ਰਹੇ ਹੋ ਇਹਦੇ ਕੋਲ?
ਇਹ ਦਵਾਈ ਲੈਣ ਆਏ।
ਦਵਾਈ ਕਿੱਥੇ ਜਾਣੀ ਹੈ?
ਇਹ ਇੱਥੇ ਮਗਰ ਦੀ ਸਾਈਡ ਤੇ।
ਮਗਰਲੀ ਸਾਈਡ ਕਿਹੜੀ ਕਿਹੜੀ ਜਗ੍ਹਾ ਕਿਹੜੀ ਜਗ੍ਹਾ?
ਇਹੋ ਹੀ ਆ, ਦੂਜੀ ਨਹੀਂ ਆ ਦਵਾਈ ਕੀ।
ਉਸੇ ਹਸਪੀਟਲ 'ਚ ਖੜਨੀ?
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਇਸ ਤੋਂ ਪਹਿਲੇ ਵੀ ਤੁਸੀਂ ਰਿਕਸ਼ਾ ਲੈ ਕੇ ਆਏ ਹੋ?
ਨਹੀਂ ਜੀ, ਅੱਜ ਹੀ ਆਏ ਜੀ।
ਤੇ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ?
ਨਹੀਂ ਨਹੀਂ, ਉਹ ਨਾਲ ਆਪ ਆ ਨਾ।
ਭਾਈ, ਮੈਡੀਕਲ ਜਾਣੀ ਦਵਾਈਆਂ।
ਨਾਲ ਆਪ।
ਮੈਡੀਕਲ ਕਾਲਜ ਜਾਣੀ ਦਵਾਈਆਂ।
ਵੇਖੋ, ਇੰਨਾ ਸਮਾਨ ਅਸੀਂ ਕਿਵੇਂ ਖੜੀਏ? ਸਿਰ ਤੇ ਚੱਕ ਕੇ ਖੜੀਏ?
ਕਿਉਂ, ਹਸਪੀਟਲ ਵੱਲੋਂ ਕੋਈ ਵੈਨ?
ਤੇ ਵੈਨ ਭਾਜੀ ਡਿਪਾਰਟਮੈਂਟ 'ਚ ਜਾਵਾਂਗੇ ਤੇ ਕਿਸ ਤਰ੍ਹਾਂ ਲੈ ਕੇ ਜਾਵਾਂਗੇ ਵੈਨ?
ਵੈਸੇ ਲਾਊਡ ਹੈ ਰਿਕਸ਼ਾ ਲਿਆਉਣਾ ਅੰਦਰ? ਨਹੀਂ, ਹਸਪੀਟਲ ਦੇ ਅੰਦਰ ਰਿ- ਰਿਕਸ਼ਾ ਲਿਆਉਣਾ ਲਾਊਡ ਹੈ?
ਵੈਸੇ ਇਹ ਦੱਸੋ ਮੈਨੂੰ ਤੁਸੀਂ।
ਭਾਜੀ, ਪਤਾ ਨਹੀਂ ਮੈਨੂੰ।
ਨਹੀਂ, ਲਿਆਂਦਾ ਗਿਆ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ।
ਭਾਜੀ, ਵੇਖੋ-
ਹਸਪੀਟਲ ਆ, ਉੱਥੇ ਮਰੀਜ਼ ਆਉਂਦੇ ਆ, ਕੋਈ ਕੇਸ ਆਉਂਦੇ ਆ ਜਾਂ ਐਸੇ ਖਤਰਨਾਕ ਵਾਇਰਲਸ ਲੱਗੇ ਹੁੰਦੇ ਆ, ਮਿੱਟੀ ਲੱਗੀ, ਘਟਾ ਮਿੱਟੀ।
ਭਾਜੀ, ਉਹ ਤਾਂ ਓਟੀ ਵਿੱਚ ਹੁੰਦਾ ਵਾ ਨਾ ਵੀ ਘੱਟਾ ਮਿੱਟੀ ਨਾ ਜਾਵੇ, ਆ ਤੇ ਡਿਪਾਰਟਮੈਂਟ ਆ।
ਪਰ ਲਿਆਉਣਾ ਲਾਊਡ?
ਨਹੀਂ।
ਆਹ ਵੇਖੋ, ਉਹ ਲੈ ਕੇ ਆਏ ਸੀ ਰਿਕਸ਼ਾ।
ਨਹੀਂ।
ਸਮਾਨ ਲੈਣ, ਮੈਡੀਸਨ ਲੈਣ।
ਨਹੀਂ, ਲਾਊਡ ਹੈ ਅੰਦਰ ਲਿਆਉਣਾ ਰਿਕਸ਼ਾ ਹਸਪੀਟਲ ਦੇ ਅੰਦਰ ਹੁਣ?
ਕੋਈ ਵੈਨ ਨਹੀਂ ਗਈ, ਕੋਈ ਵੈਨ ਵਗੈਰਾ ਜਾਂ ਕੋਈ?
ਮੈਂ ਤੇ ਆਪ ਡੀ ਐਡਿਕਸ਼ਨ ਚੋਂ ਆਈ ਹਾਂ ਮੈਡੀਸਨ ਲੈਣ। ਮੈਂ ਇੱਥੇ ਡਿਊਟੀ ਨਹੀਂ ਮੇਰੀ, ਮੇਰੀ ਡੀ ਐਡਿਕਸ਼ਨ ਚ ਡਿਊਟੀ ਆ, ਮੇਰੀ ਇੱਥੇ ਨਹੀਂ ਡਿਊਟੀ। ਮੈਂ ਮੈਡੀਸਨ ਲੈਣ ਆਈ ਆ।
ਨਹੀਂ, ਇੱਕ ਰਿਕਸ਼ਾ ਦੇ ਅੰਦਰ।
ਰਿਕਸ਼ਾ ਰਿਕਸ਼ਾ ਮੈਂ ਨਹੀਂ ਲੈ ਕੇ ਆਈ। ਮੈਂ ਨਹੀਂ ਲੈ ਕੇ ਆਈ ਰਿਕਸ਼ਾ ਹੂੰ।
ਵੈਸੇ ਤੁਹਾਨੂੰ ਪਤਾ ਅਲਾਊਡ ਹੈਗਾ ਕਿ ਨਹੀਂ ਹੈਗਾ ਵੈਸੇ?
ਮੈਨੂੰ ਮੈਂ ਤੇ ਇੱਥੇ ਡਿਊਟੀ ਨਹੀਂ ਕਰਦੀ ਗੁਰੂ ਨਾਨਕ ਚ। ਜਿਹੜਾ ਡਿਊਟੀ ਕਰਦਾ ਉਹਨੂੰ ਪੁੱਛੋ। ਮੈਂ ਡੀ ਐਡਿਕਸ਼ਨ ਚੋਂ ਆਈ ਆ।
ਮੈਂ ਇਸ ਟਾਈਮ ਤੁਸੀਂ ਬੈਠੇ ਹੋ ਉੱਥੇ ਮੈਮ।
ਮੈਂ ਤੇ ਆਵੇ ਕੋ ਵੋਚਰ ਬਣ ਡਈ ਇੰਡ।
ਅੰਮ੍ਰਿਤਸਰ ਦਾ ਗੁਰੂ ਨਾਨਕ ਦੇਵ ਹਸਪਤਾਲ ਅਕਸਰ ਆਪਣੀ ਗਲਤੀਆਂ ਕਾਰਨ ਚਰਚਾ ਵਿੱਚ ਰਹਿੰਦਾ ਹੈ, ਜਿੱਥੋਂ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਹਸਪਤਾਲ ਦੀਆਂ ਸਰਕਾਰੀ ਗੱਡੀਆਂ ਹੋਣ ਦੇ ਬਾਵਜੂਦ ਦਵਾਈਆਂ ਦੀ ਸਪਲਾਈ ਰਿਕਸ਼ੇ ਉੱਪਰ ਕੀਤੀ ਜਾ ਰਹੀ ਸੀ। ਜਦੋਂ ਪੱਤਰਕਾਰਾਂ ਨੇ ਹਸਪਤਾਲ ਮੁਲਾਜ਼ਮਾਂ ਨਾਲ ਗੱਲ ਕੀਤੀ ਤਾਂ ਆਪਣਾ ਚਿਹਰਾ ਲੁਕਾਉਂਦੇ ਨਜ਼ਰ ਆਏ ਤੇ ਕੈਮਰੇ ਤੋਂ ਭੱਜਦੇ ਨਜ਼ਰ ਆਏ। ਦੱਸ ਦਈਏ ਕਿ ਸਰਕਾਰੀ ਹਸਪਤਾਲ ਕਈ ਜ਼ਿਲ੍ਹਿਆਂ ਨੂੰ ਮੈਡੀਕਲ ਸੁਵਿਧਾਵਾਂ ਦੇਣ ਲਈ ਜਾਣਿਆ ਜਾਂਦਾ ਹੈ, ਪਰ ਆਪਣੀਆਂ ਮੁਲਾਜ਼ਮਾਂ ਦੀ ਨਾਕਾਮੀਆਂ ਦੇ ਚੱਲਦੇ ਸੁਰਖੀਆਂ ਵਿੱਚ ਰਹਿੰਦਾ ਹੈ।